ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਵੀ ਕੈਨੇਡਾ ਦੇ ਵਿੱਚ ਕਿਵੇਂ ਦੇ ਅੱਜ ਹਾਲਾਤ ਚੱਲ ਰਹੇ ਆ PR ਦੇ। ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਇੱਥੇ ਇੱਕ PEI ਹੁੰਦਾ ਸੀਗਾ, ਇੱਕ ਪ੍ਰੋਵਿੰਸ ਸੀਗਾ ਜਿਹਨੂੰ ਕਹਿੰਦੇ ਪ੍ਰਿੰਸ ਐਡਵਰਡ ਆਈਲੈਂਡ। ਬਹੁਤ ਦੂਰ ਜਾ ਕੇ ਐਨ ਜਮਾਂ ਸਮੁੰਦਰਾਂ ਦੇ ਕੋਲ ਸਾਰਾ ਕੈਨੇਡਾ ਟੱਪ ਕੇ ਉਹ ਇੱਕ ਆਈਲੈਂਡ ਸੀਗਾ, ਹਨਾ। ਉੱਥੇ ਜਾ ਕੇ ਲੋਕ ਪੱਕੇ ਹੁੰਦੇ ਸੀ, ਆਪਣੇ ਪੰਜਾਬੀ ਬਹੁਤ ਜ਼ਿਆਦਾ ਪੱਕੇ ਹੁੰਦੇ ਸੀਗੇ। ਤੇ ਉੱਥੇ ਜਾਣੀ ਇਹ ਹੁੰਦਾ ਸੀ, ਚਲੋ ਵੀ ਜਿਵੇਂ ਈਜ਼ੀ ਹੋ ਜਾਂਦਾ ਸੀ PR ਹੋਣਾ, ਹਨਾ। ਤੇ ਉਹਨਾਂ ਨੇ ਅੱਜ ਖਬਰ ਕੱਢੀ ਆ ਵੀ ਅਸੀਂ 25% ਆਪਦਾ, ਹਨਾ, ਇਮੀਗ੍ਰੇਸ਼ਨ ਉੱਥੇ PR ਦੇਣੀ ਘਟਾ ਰਹੇ ਆ। ਤੇ ਜਿਹੜੇ ਬੰਦੇ PEI ਯਾਨੀ ਪ੍ਰਿੰਸ ਐਡਵਰਡ ਆਈਲੈਂਡ 'ਚ ਜਾਣਾ ਚਾਹੁੰਦੇ ਸੀਗੇ, ਉਹ ਹਜੇ ਥੋੜ੍ਹਾ ਟਾਈਮ ਰੁਕ ਜਾਓ। ਇਸ ਸਮੇਂ ਕੈਨੇਡਾ ਬਹੁਤ ਜ਼ਿਆਦਾ ਸਖਤ ਹੋਇਆ ਹੋਇਆ PR ਦੇਣ ਦੇ ਮਾਮਲੇ 'ਚ, ਬਹੁਤ ਘਟ ਗਿਆ, ਹੁਣ ਲੋਕਾਂ ਨੂੰ PR ਨਹੀਂ ਦੇ ਰਿਹਾ। ਕਈ ਬੰਦੇ ਜਿਨ੍ਹਾਂ ਕੋਲ ਜ਼ਿਆਦਾ ਐਕਸਪੀਰੀਅੰਸ ਆ ਜਾਂ ਜਿਹੜੇ ਬੰਦੇ ਕੰਸਟਰਕਸ਼ਨ 'ਚ ਆ, ਉਹ ਤਾਂ ਮੇਨਲੀ ਵੱਡੇ ਸ਼ਹਿਰਾਂ 'ਚ ਵੀ ਪੱਕੇ ਹੋ ਰਹੇ ਨੇ, ਜਾਣੀ ਵੱਡਿਆਂ ਪ੍ਰੋਵਿੰਸਾਂ 'ਚ ਵੀ ਪੱਕੇ ਹੋ ਰਹੇ ਨੇ, ਜਿਵੇਂ ਕਿ ਅੰਟਾਰੀਓ, BC ਦੇ ਵਿੱਚ। ਜਿਨ੍ਹਾਂ ਕੋਲ ਕੱਲਾ ਫੂਡ ਦਾ ਐਕਸਪੀਰੀਅੰਸ ਆ, ਉਹ ਬੰਦੇ ਨਹੀਂ ਪੱਕੇ ਹੋ ਰਹੇ। ਇਸ ਕਰਕੇ ਹੁਣ ਫੂਡ ਇੰਡਸਟਰੀ ਨੂੰ ਟਾਰਗੇਟ ਕਰਨਾ ਬੰਦ ਕਰ ਦਈਏ ਆਪਾਂ। ਮੈਨੇਜਰ ਮਨੂਜਰ ਫੂਡ 'ਚ ਬਣਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੇ ਫੂਡ ਵਾਲਿਆਂ ਨੂੰ ਬਾਹਰ ਕੱਢ ਰਹੇ ਨੇ, ਕਾਲ ਸੈਂਟਰ ਵਾਲਿਆਂ ਨੂੰ ਬਾਹਰ ਕੱਢ ਰਹੇ ਨੇ, ਸਰਵਿਸ ਸੁਰਵਿਸ ਜਿਹੜੀ ਆ ਕਰਦੇ ਨੇ, ਸੇਲਜ਼ ਵਾਲਿਆਂ ਨੂੰ ਬਾਹਰ ਕੱਢ ਰਹੇ ਨੇ। ਬਹੁਤ ਪੰਗਾ ਗਾ ਹੁਣ ਇਹਨਾਂ ਦੇ ਵਿੱਚ। ਇਸ ਕਰਕੇ ਕਦੇ ਵੀ ਹੁਣ ਜੇ ਤੁਸੀਂ ਟਾਰਗੇਟ ਕਰਨਾ ਗਾ, ਇਹ ਫੂਡ ਫਾਡ ਵਾਲੀਆਂ ਜੌਬਾਂ ਛੱਡ ਦਿਓ, ਜਮਾਂ ਛੱਡ ਦਿਓ ਇਹਨਾਂ ਨੂੰ, ਨਾ ਇਹਨਾਂ ਦੇ ਮਗਰ ਪਓ, ਕਿਉਂਕਿ ਕਿਸੇ ਵੀ ਪ੍ਰੋਵਿੰਸ ਨੂੰ ਇਹ ਨਹੀਂ ਚਾਹੀਦੀਆਂ ਹੁਣ। ਹੁਣ ਉਹਨਾਂ ਨੂੰ ਚਾਹੀਦੇ ਨੇ ਕੰਸਟਰਕਸ਼ਨ ਦੇ ਵਰਕ ਕਰਨ ਵਾਲੇ ਬੰਦੇ, ਪਲੰਬਰ, ਕਾਰਪੈਂਟਰ ਜਾਂ ਕੋਈ ਵੀ ਇਹੋ ਜਿਹਾ ਕੰਮ ਜਿਹਦੇ ਕਿ ਸਕਿੱਲ ਵਰਕ ਆ, ਕੋਈ ਵੀ ਗੱਡੀਆਂ ਠੀਕ ਕਰਨੀਆਂ, ਕੋਈ ਵੀ ਇਹੋ ਜਿਹੀ ਚੀਜ਼ ਹੋਵੇ ਜਿਹੜੀ ਕਿ ਉਹਨਾਂ ਨੂੰ ਲੋੜ ਆ, ਮਕੈਨਿਕਾਂ ਦੀ ਉਹਨਾਂ ਨੂੰ ਲੋੜ ਆ। ਇਹੋ ਜਿਹੇ ਪ੍ਰੋਵਿੰਸਾਂ ਨੂੰ ਵੀ ਹੁਣ ਇਹੋ ਜਿਹੇ ਬੰਦਿਆਂ ਦੀ ਲੋੜ ਪੈ ਗਈ ਜਿਹੜੇ ਕਿ ਉੱਥੇ ਜਾ ਕੇ ਸਕਿੱਲ ਵਰਕ ਕਰਨ। ਇਸ ਕਰਕੇ ਹੁਣ ਜੇ ਤੁਸੀਂ ਕੋਈ ਕੰਮ ਸਿੱਖਣਾ ਜਾਂ ਕਿਸੇ ਚੀਜ਼ ਨੂੰ ਟਾਰਗੇਟ ਕਰਨਾ ਤਾਂ ਸਕਿੱਲ ਵਰਕ ਨੂੰ ਹੀ ਟਾਰਗੇਟ ਕਰਿਓ, ਕਿਉਂਕਿ ਦੂਰ ਜਾ ਕੇ ਵੀ ਤੁਹਾਡੀ ਗੱਲਬਾਤ ਨਹੀਂ ਬਣਨੀ। ਜਿਹੜੇ ਇੰਡੀਆ ਤੋਂ ਆਉਣਾ ਚਾਹੁੰਦੇ ਨੇ, ਇੰਡੀਆ ਤੋਂ ਆਉਣ ਵਾਲੇ ਬੰਦੇ ਵੀ ਇੱਥੇ ਆ ਕੇ ਜੇ ਉੱਥੋਂ ਨਹੀਂ ਕੁਛ ਸਿੱਖ ਕੇ ਆ ਰਹੇ ਤਾਂ ਇੱਥੋਂ ਵੀ ਸਿੱਧਾ ਐਂ ਕਰਨ ਉਹ ਵੀ ਜਾਂ ਤਾਂ ਉਹ ਕਿਸੇ ਇਹੋ ਜਿਹੀ ਟ੍ਰੇਡ ਦੇ ਵਿੱਚ ਵੜਨ, ਸਮਝ ਲਓ ਜਿਵੇਂ ਕਿ ਉਹ ਪਲੰਬਿੰਗ ਦੇ ਵਿੱਚ ਵੜਨ ਜਾਂ ਫਿਰ ਉਹ ਕੰਸਟਰਕਸ਼ਨ ਦੇ ਵਿੱਚ ਵੜਨ, ਇਹੋ ਜਿਹੀ ਥਾਂ ਤੇ ਵੜਨ ਜਿੱਥੇ ਉਹਨਾਂ ਦੀ PR ਪੱਕੀ ਹੋ ਜਾਵੇ, ਜਿੱਥੇ ਉਹਨਾਂ ਨੂੰ PNP ਪੱਕੀ ਹੋ ਜਾਵੇ, ਉੱਥੋਂ ਦੇ ਉਹਦਾ ਬੌਸ ਵੀ ਉਹਨਾਂ ਨੂੰ ਸਪੋਰਟ ਕਰਦਾ ਹੋਵੇ। ਕਈ ਵਾਰ ਐਂ ਹੁੰਦਾ ਨਾ, ਆਪਾਂ ਕੰਮ ਵਧੀਆ ਕਰੀ ਜਾਂਦੇ ਹੁੰਦੇ ਆ ਪਰ ਬੌਸ ਉਹਨਾਂ ਦਾ ਸਪੋਰਟ ਨਹੀਂ ਕਰਦਾ ਹੁੰਦਾ, ਉਹ ਵੀ ਇੱਕ ਪੰਗਾ ਹੈਗਾ। ਤੁਹਾਡਾ ਬੌਸ ਤੁਹਾਨੂੰ ਪੂਰਾ ਸਪੋਰਟ ਕਰਦਾ ਹੋਵੇ, ਜਿਹੜਾ ਤੁਹਾਡਾ ਕੰਮ ਕਰਵਾ ਰਿਹਾ ਤੁਹਾਡੇ ਤੋਂ, ਉਹ ਬੰਦਾ ਵਧੀਆ ਹੋਵੇ, ਤਾਂ ਹੀ ਤੁਹਾਡੀ PR ਦਾ ਅੱਗੇ ਅੱਗੇ ਜਾ ਕੇ ਹੱਲ ਬਣਨਾ। ਨਹੀਂ ਹੋਣਾ। ਇਹਨਾਂ ਨੇ ਕੀ ਕਰਿਆ ਹੋਇਆ, ਬਹੁਤ ਜ਼ਿਆਦਾ ਕਸ ਪਾਇਆ ਹੋਇਆ ਫੂਡ ਇੰਡਸਟਰੀ ਤੇ, ਕਿਉਂਕਿ ਪਹਿਲਾਂ ਲੋਕ ਫੂਡ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਪੱਕੇ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਘਟ ਜਾਣਗੇ। ਇਸ ਕਰਕੇ ਫੂਡ ਇੰਡਸਟਰੀ ਨੂੰ ਹੁਣ ਬਹੁਤ ਜ਼ਿਆਦਾ ਟਾਰਗੇਟ ਨਾ ਕਰੋ। ਜੇ ਤੁਸੀਂ ਕਰੋਗੇ ਤਾਂ ਅੱਗੇ ਜਾ ਕੇ ਤੁਹਾਨੂੰ PR ਦੀ ਬਹੁਤ ਜ਼ਿਆਦਾ ਮੁਸ਼ਕਿਲ ਆਉਣੀ ਆ। ਫੇਰ ਤੁਸੀਂ ਕਿਹੜੀਆਂ ਪ੍ਰੋਵਿੰਸਾਂ ਨੂੰ ਟਾਰਗੇਟ ਕਰਨਾ? ਮੈਨੂੰ ਹੁਣ ਜਿੱਥੇ ਤੱਕ ਲੱਗਦਾ ਵੀ ਪ੍ਰਿੰਸ ਐਡਵਰਡ ਨਹੀਂ ਜਾਣਾ ਚਾਹੀਦਾ, ਕਿਉਂਕਿ ਇੰਨੀ ਦੂਰ ਜਾ ਕੇ ਜੇ ਤੁਹਾਨੂੰ ਨਹੀਂ ਉਹ ਪੱਕਾ ਕਰ ਰਹੇ ਤਾਂ ਕੀ ਫਾਇਦਾ, ਹਨਾ? ਇਹੀ ਚੀਜ਼ਾਂ ਜੇ ਤੁਸੀਂ ਅੰਟਾਰੀਓ ਦੇ ਕੋਲ ਕਿਸੇ ਪ੍ਰੋਵਿੰਸ ਜਾਂ ਫਿਰ ਅੰਟਾਰੀਓ ਦੇ ਵਿੱਚ ਬਹਿ ਕੇ ਹੀ ਕਰ ਲਓ, ਕਈ ਵਾਰ ਉੱਥੇ ਵੀ ਬੰਦਿਆਂ ਦੀ ਲੋੜ ਹੁੰਦੀ ਹੈ ਨਾ।
ਉੱਥੇ ਹੀ ਬਹੁਤ ਜ਼ਿਆਦਾ ਲੋਕਾਂ ਨੂੰ PNPਆਂ ਮਿਲ ਜਾਂਦੀਆਂ ਨੇ, ਜੇ ਉੱਥੇ ਤੁਹਾਡਾ ਵਧੀਆ ਕੰਮ ਸਿੱਖਿਆ ਹੋਇਆ, ਲੋਕ ਉੱਥੇ ਵੀ ਪੱਕੇ ਹੋ ਜਾਂਦੇ ਨੇ। ਪਰ ਜੇ ਤੁਸੀਂ ਉੱਥੇ ਨਹੀਂ ਹੋ ਰਹੇ ਤਾਂ ਕੋਲ ਵਾਲੀ ਪ੍ਰੋਵਿੰਸ 'ਚ ਮੂਵ ਕਰ ਜਿਓ, ਜਿੱਥੇ ਥੋੜ੍ਹੀ ਜਿਹੀ ਇਮੀਗ੍ਰੇਸ਼ਨ ਸੌਖੀ ਆ। ਮੰਨ ਲਓ ਵੀ ਕਿਤੇ ਕੋਈ ਅਲਬਰਟਾ 'ਚ ਆ ਗਿਆ, ਕੋਈ BC ਦੇ ਇਹੋ ਜਿਹੇ ਇਲਾਕਿਆਂ 'ਚ ਆ ਗਿਆ, ਜਿਵੇਂ ਇਹ BC ਦੇ ਛੋਟੇ ਪਿੰਡਾਂ ਦੇ ਵਿੱਚ ਵੀ ਹਨਾ PNP ਮਿਲ ਜਾਂਦੀ ਆ, ਉਹਨਾਂ ਨੂੰ ਵੀ ਸਰਚ ਕਰੋ। ਜੇ ਤੁਸੀਂ ਉੱਥੇ ਜਾ ਕੇ ਇਹ ਕੰਮ ਕਰੋਗੇ ਤਾਂ ਤੁਹਾਡੇ ਕੰਮ ਦੀ ਵੀ ਕਦਰ ਪਊਗੀ ਤੇ ਤੁਹਾਨੂੰ ਉੱਥੇ ਜਾ ਕੇ PR ਵੀ ਮਿਲੂਗੀ। ਇਸ ਕਰਕੇ ਹੁਣ ਜੇ ਤੁਸੀਂ ਕੋਈ ਵੀ ਕੰਮ ਸਿੱਖਣਾ ਤਾਂ ਪਹਿਲਾਂ ਉਹਦਾ ਮਨ ਬਣਾ ਕੇ ਆਇਓ ਵੀ ਅਸੀਂ ਆਹ ਕੰਮ ਸਿੱਖਣਾ ਗਾ। ਹੁਣ ਇਹਦੇ ਵਿੱਚ ਇਹ ਵੀ ਨਾ ਪੁੱਛੀ ਜਾਇਓ ਵੀ ਅਸੀਂ ਕਿਹੜਾ ਕੰਮ ਸਿੱਖੀਏ, ਕਿਹੜਾ ਜਿਹਦੇ 'ਚ ਤੁਹਾਡਾ ਇੰਟਰਸਟ ਆ। ਮੰਨ ਲਓ ਵੀ ਜਿਹੜਾ ਤੁਹਾਨੂੰ ਲੱਗਦਾ ਵੀ ਹੱਥੀਂ ਕੰਮ, ਇੱਥੇ ਮੇਨਲੀ ਤਾਂ ਹੁਣ ਡਾਕਟਰਾਂ ਦੀ ਬਹੁਤ ਲੋੜ ਆ, ਨਰਸਾਂ ਦੀ ਬਹੁਤ ਲੋੜ ਆ, ਕੰਪਾਊਂਡਰ ਜਿਹੜੇ ਇੱਥੇ ਆ ਨਾ, ਉਹਨਾਂ ਨੂੰ ਵੀ ਪੱਕਾ ਕਰ ਰਹੇ ਨੇ, ਇੰਨਾ ਕੁ ਜ਼ਿਆਦਾ ਇਹਨਾਂ ਨੂੰ ਲੋੜ ਆ। ਜਿਹੜੇ ਮੂਹਰੇ ਆਪਣਾ ਸਿਰਫ ਚੈੱਕ ਹੀ ਕਰਦੇ ਹੁੰਦੇ ਆ, ਮਾੜਾ ਮੋਟਾ ਬਲੱਡ ਪ੍ਰੈਸ਼ਰ ਚੈੱਕ ਕਰ ਲਿਆ ਜਾਂ ਵੇਟ ਚੈੱਕ ਕਰ ਲਿਆ, ਉਹਨਾਂ ਦੀ ਵੀ ਇਹਨਾਂ ਨੂੰ ਬਹੁਤ ਲੋੜ ਆ, ਉਹਨਾਂ ਨੂੰ ਵੀ PR ਕਰ ਰਹੇ ਨੇ। ਪਰ ਆਪਣੇ ਲੋਕ ਸਿਰਫ ਇੱਕੋ ਹੀ ਪਾਸੇ ਵੜ ਜਾਂਦੇ ਆ ਫੂਡ ਇੰਡਸਟਰੀ ਦੇ ਵਿੱਚ। ਫੂਡ ਇੰਡਸਟਰੀ ਨੂੰ ਹੁਣ ਛੱਡਣਾ ਪੈਣਾ ਤੇ ਕਸਟਮਰ ਸਰਵਿਸ ਸੁਰਵਿਸ ਨੂੰ ਵੀ ਹੁਣ ਛੱਡਣਾ ਪੈਣਾ। ਇਹ ਮੇਨ ਜਿਹੜੀਆਂ ਹੁਣ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੇ ਇਹਨਾਂ ਤੇ ਫੋਕਸ ਕਰਨਾ ਗਾ। ਹੁਣ ਇਹਨਾਂ ਨੇ ਮੇਨ ਤਾਂ ਗਲਤੀ ਤਾਂ ਇਹਨਾਂ ਦੀ ਆਪਦੀ ਸਰਕਾਰ ਦੀ ਹੋਈ ਆ ਵੀ ਇੰਨੇ ਲੋਕਾਂ ਨੂੰ ਪਹਿਲਾਂ ਬੁਲਾਇਆ, ਫਿਰ ਉਦੋਂ ਬਾਅਦ ਚ ਇੰਨਾ ਕੱਸਤਾ ਵੀ ਲੋਕ ਉੱਧਰ ਨੂੰ ਹੀ ਜਾਣ। ਹੁਣ ਅੱਗੇ ਜਾ ਕੇ PR ਦੀ ਬਹੁਤ ਵੱਡਾ ਸੰਕਟ ਖੜ੍ਹਾ ਹੋ ਸਕਦਾ। ਇਸ ਕਰਕੇ ਤੁਸੀਂ ਆਪਦਾ ਇਹ ਧਿਆਨ ਰੱਖਣਾ ਵੀ ਤੁਸੀਂ ਟਾਰਗੇਟ ਜਿਹੜੀ ਚੀਜ਼ ਨੂੰ ਕਰਨਾ, ਉਹ ਪਹਿਲਾਂ ਹੀ ਸੋਚ ਕੇ ਆਵੋ। ਐਵੇਂ ਨਹੀਂ ਹੈਗਾ ਵੀ ਪੜ੍ਹਨ ਤੋਂ ਬਾਅਦ ਸੋਚਾਂਗੇ, ਕਿਉਂਕਿ ਪੜ੍ਹਨ ਤੋਂ ਬਾਅਦ ਸੋਚਿਆ ਨਹੀਂ ਜਾਂਦਾ ਹੁੰਦਾ ਫਿਰ, ਜਾਂ ਆਪਾਂ ਦੇਖਾਂਗੇ, ਉਹ ਦੇਖਿਆ ਵੀ ਨਹੀਂ ਜਾਂਦਾ ਹੁੰਦਾ। ਇਸ ਕਰਕੇ ਜੇ ਤੁਸੀਂ ਪੂਰਾ ਕਲੀਅਰ ਨਹੀਂ ਹੈਗੇ, ਫਿਰ ਤੁਹਾਨੂੰ PR ਦਾ ਬਹੁਤ ਮੁਸ਼ਕਲ ਹੋ ਜਾਣਾ। ਕੁਛ ਵੀ ਸਿੱਖੋ, ਪਲੰਬਿੰਗ ਸਿੱਖੋ, ਕੁਛ ਸਿੱਖੋ, ਕਾਰਪੈਂਟਿੰਗ ਸਿੱਖੋ, ਕੁਛ ਵੀ ਸਿੱਖੋ, ਪਰ ਤੁਹਾਨੂੰ ਸਿੱਖਣਾ ਪੈਣਾ। ਇਹਨਾਂ ਨੇ ਧੱਕੇ ਨਾਲ ਸਿਖਾਉਣਾ PR ਦੇ ਚੱਕਰਾਂ 'ਚ। ਫਿਰ ਤੁਹਾਨੂੰ ਇਹ ਇਹੋ ਜਿਹੀਆਂ ਇਹੋ ਜਿਹੀਆਂ ਥਾਵਾਂ ਤੇ ਲੈ ਕੇ ਜਾਣਗੇ ਜਿੱਥੇ ਪਾਪੂਲੇਸ਼ਨ ਘੱਟ ਆ। ਜਿੱਥੇ ਪਾਪੂਲੇਸ਼ਨ ਘੱਟ ਆ, ਉੱਥੇ ਹੀ ਤੁਹਾਨੂੰ ਜਾਣਾ ਪੈਣਾ। ਜਿੱਥੇ ਪਾਪੂਲੇਸ਼ਨ ਜ਼ਿਆਦਾ ਗਈ, ਉੱਥੇ ਇਹਨਾਂ ਨੇ ਪ੍ਰਾਪਰਟੀਆਂ ਵੀ ਮਹਿੰਗੀਆਂ ਕਰ ਦੇਣੀਆਂ ਨੇ ਤੇ ਉੱਥੇ ਇਹਨਾਂ ਨੇ PRਾਂ ਵੀ ਔਖੀਆਂ ਕਰ ਦੇਣੀਆਂ ਨੇ। ਇਹ ਇਹਨਾਂ ਦਾ ਮੇਨ ਪਲਾਨ ਆ ਆਉਣ ਵਾਲੇ ਸਮੇਂ ਦੇ ਵਿੱਚ। ਜੇ ਤੁਸੀਂ ਇਹ ਚੀਜ਼ ਨੂੰ ਨਹੀਂ ਸਮਝ ਸਕੇ, ਹੋ ਸਕਦਾ ਵੀ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਜੇ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਤੁਸੀਂ ਕਹਿੰਦੇ ਹੋ ਕੰਸਟਰਕਸ਼ਨ ਦੇ ਵਿੱਚ ਇਹੋ ਜਿਹੇ ਕਿਹੜੇ ਕੰਮ ਆ ਜਿਨ੍ਹਾਂ ਦੀ ਬਹੁਤ ਜ਼ਿਆਦਾ ਮੰਗ ਆ? ਹੁਣ ਜਿਵੇਂ ਬਾਹਰ ਹੈ ਨਾ, ਕੰਸਟਰਕਸ਼ਨ ਦੇ ਵਿੱਚ ਆਪਾਂ ਘਰਾਂ ਦੇ ਬਾਹਰ ਫੈਂਸ ਲਾਉਂਦੇ ਹੁੰਦੇ ਆ, ਹੁਣ ਉਹ ਬੰਦੇ ਨਹੀਂ ਮਿਲ ਰਹੇ ਉਰੇ, ਫੈਂਸ ਲਾਉਣ ਵਾਲੇ ਬੰਦੇ ਨਹੀਂ ਮਿਲ ਰਹੇ। ਫਿਰ ਜਿਹੜਾ ਫਲੋਰ ਲਾਉਂਦੇ ਨੇ, ਮੰਨ ਲਓ ਵੀਰੇ ਲੱਕੜ ਦਾ ਫਲੋਰ ਲੱਗਦਾ, ਜਿਵੇਂ ਆਪਣੇ ਲੱਕੜ ਦਾ ਫਰਸ਼ ਲੱਗਦਾ, ਫਰਸ਼ ਆ ਜਿਹੜਾ, ਉਹਨੂੰ ਲੱਕੜ ਦੇ ਨੂੰ ਬਣਾਉਣ ਵਾਲਾ ਬਹੁਤ ਲੋਕ ਘੱਟ ਨੇ, ਜਾਂ ਫਿਰ ਲੱਕੜ ਦੇ ਘਰ ਬਣਦੇ ਜਿਹੜੇ, ਉਹ ਬਣਾਉਣ ਵਾਲੇ ਲੋਕ ਬਹੁਤ ਘੱਟ ਨੇ। ਹਾਂਜੀ, ਜੇ ਤੁਸੀਂ ਵੀ ਇੰਡੀਆ ਪੈਸੇ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਯੂਜ਼ ਕਰ ਸਕਦੇ ਹੋ ਪੇ ਪੈਨੀ ਐਪ। ਇਹ ਬਹੁਤ ਵਧੀਆ ਐਕਸਚੇਂਜ ਰੇਟ ਦਿੰਦੀ ਆ ਤੇ ਇਹਦੀ ਜ਼ੀਰੋ ਟਰਾਂਸਫਰ ਫੀਸ ਆ। ਇਹ ਐਪ ਤੁਹਾਨੂੰ ਐਪਲ ਤੇ ਐਂਡਰਾਇਡ ਦੋਵਾਂ ਤੇ ਮਿਲ ਜੂਗੀ ਤੇ ਜੇ ਤੁਸੀਂ UK ਤੋਂ ਵੀ ਭੇਜਣਾ ਚਾਹੁੰਦੇ ਹੋ ਪੈਸੇ ਇੰਡੀਆ ਨੂੰ, ਤਾਂ ਵੀ ਇਹ ਹੁਣ ਭੇਜ ਸਕਦੇ ਹੋ ਪੇ ਪੈਨੀ ਐਪ ਰਾਹੀਂ। ਤੇ ਇਹਨਾਂ ਦੇ ਏਜੰਟ ਤੁਹਾਡੇ ਨਾਲ 24 ਘੰਟੇ ਟੱਚ ਦੇ ਵਿੱਚ ਰਹਿਣਗੇ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ।
ਫਿਰ ਜਿਹੜੇ ਕਿਚਨ ਦੇ ਵਿੱਚ ਆਪਣੇ ਆ ਬਕਸੇ ਜਿਹੇ ਲੱਗਦੇ ਹੁੰਦੇ ਆ, ਕਿਚਨ ਕੈਬਨਿਟ ਕਹਿ ਦਿੰਦੇ ਆ ਜਿਨ੍ਹਾਂ ਨੂੰ, ਇਹ ਬਣਾਉਣ ਵਾਲੇ ਬੰਦੇ ਬਹੁਤ ਘੱਟ ਨੇ, ਇਹਨਾਂ ਦੀ ਬਹੁਤ ਜ਼ਿਆਦਾ ਮੰਗ ਆ। ਫਿਰ ਜਿਹੜੀ ਇਹਨਾਂ ਦੀਆਂ ਛੱਤਾਂ ਨੇ, ਉਹ ਛੱਤਾਂ ਨਾ ਜਿਹੜੀਆਂ ਥੋੜ੍ਹੇ ਸਮੇਂ ਬਾਅਦ ਖਰਾਬ ਹੋ ਜਾਂਦੀਆਂ ਨੇ, ਉਹਨਾਂ ਨੂੰ ਬਦਲਣਾ ਪੈਂਦਾ ਹੈਗਾ, ਉਹ ਬੰਦੇ ਬਹੁਤ ਜ਼ਿਆਦਾ ਘੱਟ ਨੇ ਇਹਨਾਂ ਏਰੀਆ ਦੇ ਵਿੱਚ, ਛੱਤ ਬਦਲਣ ਵਾਲੇ ਬੰਦੇ ਨਹੀਂ ਹੈਗੇ। ਤੇ ਜਿਹੜਾ ਵੀ ਕਲੀਨਿੰਗ ਕਲੂਨਿੰਗ ਦਾ ਕੰਮ ਆ, ਉਹ ਵੀ ਬਹੁਤ ਬੰਦੇ ਘੱਟ ਨੇ। ਹੁਣ ਮੰਨ ਲਓ ਵੀ ਇੱਥੋਂ ਦੇ ਘਰ ਆ ਜਿਹੜੇ, ਉਹ ਥੋੜ੍ਹੇ ਸਮੇਂ ਬਾਅਦ ਖਰਾਬ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਮੈਟ ਲੱਗੇ ਹੁੰਦੇ ਨੇ, ਉਹਨਾਂ ਨੂੰ ਸਾਫ਼ ਕਰਨਾ ਹੁੰਦਾ, ਉਹ ਬੰਦੇ ਬਹੁਤ ਘੱਟ ਨੇ। ਇਹਨਾਂ ਚੀਜ਼ਾਂ ਨੂੰ ਇਹ ਮੰਗਦੇ ਨੇ ਵੀ ਸਾਡੇ ਕੋਲ ਇਹੋ ਜਿਹੇ ਬੰਦੇ ਆਉਣ ਜਿਹੜੇ ਕਿ ਸਾਡੀਆਂ ਇਹਨਾਂ ਜੌਬਾਂ ਨੂੰ ਪੂਰਾ ਕਰਨ। ਫਿਰ ਘਰਾਂ ਦੇ ਵਿੱਚ ਜਿਹੜੀ ਹੀਟਿੰਗ ਤੇ ਕੂਲਿੰਗ ਵਾਲਾ ਸਿਸਟਮ ਹੁੰਦਾ, ਉਹਨਾਂ ਨੂੰ ਸਹੀ ਕਰਨ ਵਾਲੇ ਬੰਦੇ ਬਹੁਤ ਘੱਟ ਨੇ, ਕਿਉਂਕਿ ਘੱਟ ਹੋਣ ਕਰਕੇ ਉਹਨਾਂ ਦੀ ਪੇ ਸਕੇਲ ਵੀ ਬਹੁਤ ਜ਼ਿਆਦਾ ਗੀ। ਫਿਰ ਇਲੈਕਟ੍ਰੀਸ਼ਨ ਬਹੁਤ ਜ਼ਿਆਦਾ ਘੱਟ ਨੇ ਉਰੇ, ਇਲੈਕਟ੍ਰੀਸ਼ਨ ਨਹੀਂ ਹੈਗੇ। ਕੋਈ ਵੀ ਬੰਦਾ ਇੱਥੇ ਇਲੈਕਟ੍ਰੀਸ਼ਨ ਦੀ ਪੜ੍ਹਾਈ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਚੱਲ ਆਮ ਜੌਬਾਂ ਕਰ ਰਹੇ ਆ, ਜਾਂ ਤਾਂ ਕੋਈ ਟਰੱਕ ਚਲਾ ਰਿਹਾ ਜਾਂ ਫੂਡ ਇੰਡਸਟਰੀ 'ਚ ਜਾਂ ਸਿਕਿਉਰਿਟੀ 'ਚ, ਬਸ ਇਹ ਚੀਜ਼ਾਂ ਦੇ ਵਿੱਚ ਨੇ। ਤੁਹਾਨੂੰ ਇਸ ਕਰਕੇ ਜੇ ਤੁਸੀਂ ਆਪਦੀ ਕਮਾਈ ਵੀ ਵਧਾਉਣੀ ਆ, ਕਮਾਈ ਵੀ ਵਧੂਗੀ ਇਸ ਤੇ ਇਹ ਵਾਲੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੈਗਾ। ਫਿਰ ਇੱਥੇ ਕੰਸਟਰਕਸ਼ਨ ਦੇ ਵਿੱਚ ਬਹੁਤ ਹੋਰ ਚੀਜ਼ਾਂ, ਡਰਾਈਵੇ ਬਣਾਉਣ ਵਾਲੇ ਬੰਦੇ, ਜਿਹੜਾ ਕਿ ਜਿੱਥੇ ਕਾਰਾਂ ਘਰ ਦੇ ਮੂਹਰੇ ਖੜ੍ਹਦੀਆਂ ਨੇ, ਉਹ ਪੱਥਰ ਜਿਹੇ ਦਾ ਬਣਾਉਂਦੇ ਜਿਹੜਾ, ਉਹਨੂੰ ਬਣਾਉਣ ਵਾਸਤੇ ਵੀ ਸਕਿੱਲ ਚਾਹੀਦੀ ਹੁੰਦੀ ਆ, ਉਹ ਵਾਲੇ ਬੰਦੇ ਬਹੁਤ ਘੱਟ ਨੇ। ਜੇ ਤੁਸੀਂ ਉਹ ਕਰਦੇ ਹੋ, ਉਹ ਵੀ ਬਹੁਤ ਜ਼ਿਆਦਾ ਵਧੀਆ, ਉਹਦੇ ਵਿੱਚ ਵੀ ਪੈਸਾ ਵੀ ਵਧੀਆ ਹੈਗਾ ਤੇ ਉਦੋਂ ਬਾਅਦ 'ਚ ਉਹਦੇ ਵਿੱਚ PR ਵੀ ਵਧੀਆ ਹੋ ਜਾਂਦੀ ਹੈ ਜੇ ਤੁਸੀਂ ਇਹੋ ਜਿਹੇ ਰਿਮੋਟ ਇਲਾਕੇ ਦੇ ਵਿੱਚੋਂ। ਤੇ ਮੈਡੀਕਲ ਲਾਈਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਮੈਡੀਕਲ ਲਾਈਨ 'ਚ ਤਾਂ ਕਿਤੇ ਵੀ ਤੁਸੀਂ ਕੈਨੇਡਾ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਰਾਹ ਲੱਭ ਹੀ ਜਾਣਾ ਹੈਗਾ PR ਹੋਣ ਦਾ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਲੋਕ ਚਾਹੀਦੇ ਨੇ ਮੈਡੀਕਲ ਲਾਈਨ ਦੇ ਵਿੱਚ। ਚਾਹੇ ਤੁਸੀਂ ਡਾਕਟਰ ਨਹੀਂ ਹੈਗੇ, ਨਰਸ ਬਣ ਜਾਓ, ਨਰਸ ਨਹੀਂ ਹੈਗੇ ਤਾਂ ਉਹ ਮੂਹਰੇ ਜਿਹੜੇ ਕਸਟਮਰ ਸਰਵਿਸ ਕਰਦੇ ਨੇ, ਕੰਪਾਊਂਡਰ ਹੁੰਦੇ ਨੇ, ਉਹਨਾਂ ਨੂੰ ਉਹ ਲੱਗ ਜਾਓ, ਉਹਨਾਂ ਨੂੰ ਵੀ ਤੁਸੀਂ ਕਹਿ ਸਕਦੇ ਹੋ ਵੀ ਛੇਤੀ PR ਮਿਲ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ। ਤੇ ਮੈਡੀਕਲ ਲਾਈਨ 'ਚ ਵੀ ਬਹੁਤ ਜ਼ਿਆਦਾ ਆਪਣੇ ਪੈਸੇ ਬਣਦੇ ਨੇ, ਜਿਵੇਂ ਕਿ ਉੱਥੇ 25 ਤੋਂ ਸ਼ੁਰੂ ਹੋ ਜਾਂਦਾ, 30 30, 40 40 ਡਾਲਰਾਂ ਤੱਕ ਘੰਟੇ ਦੇ ਮਿਲ ਜਾਂਦੇ ਨੇ। ਇਸ ਕਰਕੇ ਮੈਡੀਕਲ ਲਾਈਨ ਨੂੰ ਵੀ ਜੇ ਤੁਸੀਂ ਚੂਜ਼ ਕਰਦੇ ਹੋ ਤਾਂ ਤੁਹਾਡੇ ਲਈ ਬਹੁਤ ਬੈਸਟ ਰਹੂਗਾ। ਫਿਰ ਮਿੱਤਰੋ, ਜਿਹੜੇ ਘਰਾਂ ਦੇ ਵਿੱਚ ਜਿਹੜੇ ਖਿੜਕੀਆਂ ਲਾਉਂਦੇ ਨੇ, ਇਹ ਖਿੜਕੀਆਂ ਲਾਉਣ ਵਾਲਾ ਵੀ ਡਿਪਾਰਟਮੈਂਟ ਅਲੱਗ ਹੁੰਦਾ, ਉਹ ਵਾਲੇ ਬੰਦੇ ਵੀ ਬਹੁਤ ਘੱਟ ਨੇ। ਉਹਨਾਂ ਦੀ ਕੋਈ ਵੀ, ਚਾਹੇ ਉਹਨਾਂ ਨੂੰ ਸਮਾਰਨਾ, ਚਾਹੇ ਉਹਨਾਂ ਨੂੰ ਡੈਂਟਿੰਗ ਪੇਂਟਿੰਗ, ਉਹਨਾਂ ਦੀ ਕੁਛ ਵੀ ਕਰਨੀ ਆ, ਉਹ ਵਾਲੇ ਬੰਦੇ ਬਹੁਤ ਘਟੇ ਹੋਏ ਨੇ। ਜਾਂ ਕਾਰਾਂ ਦੀ ਡੈਂਟਿੰਗ ਪੇਂਟਿੰਗ ਵਾਲੇ ਬੰਦੇ ਵੀ ਨਹੀਂ ਹੈਗੇ। ਇਹੋ ਜਿਹੇ ਬਿਜ਼ਨਸਾਂ ਦੇ ਵਿੱਚ ਬਾਹਲੀ ਜ਼ਿਆਦਾ PR ਦਿੱਤੀ ਜਾ ਰਹੀ ਆ ਸਾਰੇ ਪਾਸੇ ਹੀ। ਇਹਨਾਂ ਦੇ ਆਪਦੇ ਆਪਦੇ ਇਹਨਾਂ ਨੇ ਪਲੈਨਿੰਗ ਬਣਾਈ ਹੋਈ ਆ ਵੀ ਇਹਨਾਂ ਦੇ ਕੋਡ ਬਣਾਏ ਹੋਏ ਨੇ। ਫਿਰ ਮਿੱਤਰੋ, ਵੈਲਡਿੰਗ ਵਾਲੇ ਬੰਦੇ ਬਹੁਤ ਜ਼ਿਆਦਾ ਪੱਕੇ ਹੁੰਦੇ ਨੇ। ਹੁਣ ਕਈ ਬੰਦੇ ਕਹਿੰਦੇ ਸਾਨੂੰ ਵੈਲਡਿੰਗ ਵਾਲਾ ਕੰਮ ਨਹੀਂ ਮਿਲਿਆ। ਤੁਸੀਂ ਜੇ ਪੰਜ ਸੱਤ ਜਾਂ ਥਾਵਾਂ ਤੇ ਜਾ ਕੇ ਟਰਾਈ ਕਰੋਗੇ, ਫੇਰ ਹੀ ਜਾ ਕੇ ਉੱਥੇ ਮਿਲੂਗਾ ਕੰਮ ਤੁਹਾਨੂੰ। ਤੁਸੀਂ ਹੌਲੀ ਹੌਲੀ ਟਰਾਈ ਕਰੋ, ਵੈਲਡਿੰਗ ਦੇ ਵਿੱਚ ਵੀ ਟਰਾਈ ਕਰਦੇ ਰਹੋ, ਕੋਈ ਨਾ ਹੌਲੀ ਹੌਲੀ ਕਰਕੇ ਕੰਮ ਮਿਲ ਜੂਗਾ। ਵੈਲਡਿੰਗ ਵਾਲੇ ਬੰਦੇ ਬਹੁਤ ਛੇਤੀ ਪੱਕੇ ਹੁੰਦੇ ਨੇ, ਕਿਉਂਕਿ ਵੈਲਡਿੰਗ ਦੀ ਮੰਗ ਬਹੁਤ ਜ਼ਿਆਦਾ ਹੈਗੀ। ਪਰ ਇਹ ਤੁਹਾਡੇ ਤੇ ਆ ਵੀ ਤੁਸੀਂ ਕੰਮ ਲੱਭਦੇ ਕਿਵੇਂ ਹੋ। ਜੇ ਤੁਹਾਨੂੰ ਲੱਭਣਾ ਆਉਂਦਾ ਕੰਮ, ਫਿਰ ਤੁਸੀਂ ਉਹਦੇ ਵਿੱਚ ਬਹੁਤ ਛੇਤੀ ਕਾਮਯਾਬ ਹੋ ਸਕਦੇ ਹੋ ਵੈਲਡਿੰਗ ਦੇ ਵਿੱਚ ਵੀ। ਹੁਣ ਸ਼ਾਇਦ ਸੁਣਨ ਵਾਲੇ ਬੰਦਿਆਂ ਨੂੰ ਲੱਗਦਾ ਹੋਊਗਾ ਵੀ ਇਹ ਕਿਵੇਂ ਦੀਆਂ ਜੌਬਾਂ ਨੇ, ਹਨਾ, ਜਿਵੇਂ ਉਹਨਾਂ ਨੂੰ ਲੱਗਦਾ ਹੋਊ ਵੀ ਛੋਟੀਆਂ ਜਿਹੀਆਂ ਜੌਬਾਂ ਨੇ, ਪਰ ਇਹਨਾਂ ਦੀ ਬਹੁਤ ਜ਼ਿਆਦਾ ਤਨਖਾਹ ਮਿੱਤਰੋ, ਕਿਉਂਕਿ ਘੱਟ ਬਹੁਤ ਨੇ, ਇਸ ਕਰਕੇ ਇਹਨਾਂ ਦੀ ਤਨਖਾਹ ਆਪੇ ਆਟੋਮੈਟਿਕਲੀ ਜ਼ਿਆਦਾ ਹੋਣੀ ਹੈ, ਕਿਉਂਕਿ ਇਹਨਾਂ ਦੀ ਡਿਮਾਂਡ ਜ਼ਿਆਦਾ ਗੀ, ਸਪਲਾਈ ਉਨੀ ਹੈ ਨਹੀਂ ਗੀ। ਇਸ ਕਰਕੇ ਡਿਮਾਂਡ ਤੇ ਸਪਲਾਈ ਦਾ ਬਿਜ਼ਨਸ ਆ।
ਇਸੇ ਚੱਕਰ ਦੇ ਵਿੱਚ ਇਹਨਾਂ ਪਲੰਬਰਾਂ ਦੀ, ਇਹਨਾਂ ਜਿਹੜੇ ਕਿ ਆਪਣੇ ਕਾਰਪੈਂਟਰ ਆ, ਇਹਨਾਂ ਦੀ ਬਹੁਤ ਜ਼ਿਆਦਾ ਮੰਗ ਆ। ਕੋਈ ਵੀ ਲੱਕੜ ਦਾ ਕੰਮ ਕਰਦਾ, ਕੋਈ ਵੀ ਘਰਾਂ ਦਾ ਕੰਮ ਕਰਦਾ, ਇਹਨਾਂ ਦੀ ਬਹੁਤ ਜ਼ਿਆਦਾ ਮੰਗ ਆ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੈਸਾ ਬਹੁਤ ਜ਼ਿਆਦਾ ਬਣੇ ਕੈਨੇਡਾ ਦੇ ਵਿੱਚ ਤੇ ਉਦੋਂ ਬਾਅਦ 'ਚ ਤੁਹਾਡੀ ਇਮੀਗ੍ਰੇਸ਼ਨ ਵੀ ਸੌਖੀ ਹੋ ਜੇ, ਤਾਂ ਹਮੇਸ਼ਾ ਇਹਨਾਂ ਜੌਬਾਂ ਨੂੰ ਹੀ ਟਾਰਗੇਟ ਕਰੋ, ਜਿਹਦੇ ਨਾਲ ਕਿ ਤੁਹਾਡੇ PR ਦੇ ਰਾਹ ਸੌਖੇ ਹੋ ਜਾਣਗੇ। ਨਹੀਂ ਤਾਂ ਮਿੱਤਰੋ, ਸਾਰੇ PNPਆਂ ਬੰਦ ਕਰ ਰਹੇ ਨੇ। ਸਾਰੇ ਕੈਨੇਡਾ ਦੇ ਵਿੱਚ ਨਾ PNP almost ਬੰਦ ਹੀ ਆ। ਅਲਬਰਟਾ, ਅਲਬੂਟਾ ਤੋਂ ਲੈ ਕੇ ਪ੍ਰਿੰਸ ਐਡਵਰਡ ਤੱਕ ਸਾਰਾ ਕੁਝ ਬੰਦ ਹੀ ਕਰੀ ਜਾ ਰਹੇ ਨੇ। ਐ ਨਹੀਂ ਪਤਾ ਕਦੋਂ ਸਾਰੀਆਂ PNPਆਂ ਬੰਦ ਹੋ ਜਾਣੀਆਂ ਤੇ ਕਦੋਂ ਸਾਰੇ ਟ੍ਰੇਡ ਵਾਲੇ ਹੀ PR ਹੋਣੇ ਸ਼ੁਰੂ ਹੋ ਜਾਣੇ। ਇਸ ਕਰਕੇ ਇਹ ਫੂਡ ਵਾਲੇ ਚੱਕਰ 'ਚ ਥੋੜ੍ਹਾ ਜਿਹਾ ਨਿਕਲਣਾ ਹੀ ਪੈਣਾ ਹੈਗਾ। ਫੂਡ ਵਾਲਾ ਕੰਮ ਨਹੀਂ ਹੈਗਾ ਇੰਨਾ ਵਧੀਆ। ਤੇ PNP ਜੇ ਤੁਹਾਨੂੰ ਇੰਨੀ ਦੂਰ ਮੂਵ ਕਰਕੇ ਵੀ ਨਾ ਮਿਲੇ, ਫਿਰ ਬੰਦੇ ਨੂੰ ਥੋੜ੍ਹੀ ਜਿਹੀ ਉਦਾਸ ਹੋ ਜਾਂਦਾ ਬੰਦਾ। ਇਸ ਕਰਕੇ ਜੇ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਵੀ PNP ਹੁਣ ਫੂਡ ਵਾਲਿਆਂ ਨੂੰ ਨਹੀਂ ਮਿਲਣੀਆਂ, ਫਿਰ ਵੀ ਤੁਸੀਂ ਫੂਡ ਵਾਲਾ ਹੀ ਕੰਮ ਲੱਭ ਰਹੇ ਹੋ ਉੱਥੇ ਜਾ ਕੇ, ਇਹਦੇ ਵਿੱਚ ਫਿਰ ਕਿਹਦੀ ਗਲਤੀ ਹੈ, ਇਹ ਤੁਹਾਨੂੰ ਆਪ ਹੀ ਪਤਾ ਹੈਗੀ। ਇਹ ਤੁਹਾਨੂੰ ਆਪ ਸਮਝ ਆਉਣੀ ਚਾਹੀਦੀ ਹੈ ਵੀ ਮੈਂ ਇਹ ਗੱਲ ਸੁਣ ਲਈ ਤਾਂ ਹੁਣ ਇਹਦੇ ਉੱਤੇ ਮੈਂ ਅਮਲ ਕਰਨਾ ਗਾ। ਜੇ ਤੁਸੀਂ ਇਹਦੇ ਉੱਤੇ ਅਮਲ ਨਹੀਂ ਕਰੋਗੇ, ਫਿਰ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਊਗੀ, ਕਿਉਂਕਿ ਫੇਰ ਬੰਦ ਹੋ ਜਾਣੀਆਂ। ਫਿਰ ਤੁਸੀਂ ਉਸ ਪਾਸੇ, ਇਹ 'ਚ ਫਸਦਾ ਕਿਵੇਂ ਆ ਬੰਦਾ ਜਾ ਕੇ? ਤੁਹਾਡਾ ਫੂਡ ਦਾ ਐਕਸਪੀਰੀਅੰਸ ਪੂਰਾ ਹੋ ਜਾਂਦਾ, ਫੂਡ ਦਾ ਤੁਹਾਡਾ ਐਕਸਪੀਰੀਅੰਸ ਪੂਰਾ ਹੋ ਜਾਂਦਾ, ਉੱਧਰੋਂ ਤੁਹਾਡੀ PR ਬੰਦ ਹੋ ਜਾਂਦੀ ਹੈ। ਮੰਨ ਲਓ PNP ਉਹ ਟ੍ਰੇਡ ਦੀ ਬੰਦ ਹੋ ਜਾਂਦੀ ਆ, ਫਿਰ ਉਹਦੇ ਕੋਲ, ਬੰਦੇ ਕੋਲ ਐਕਸਪੀਰੀਅੰਸ ਹੁੰਦਾ ਗਾ ਸਾਲ ਦਾ ਜਾਂ 2 ਸਾਲ ਦਾ ਉਹ ਕੰਮ 'ਚ, ਹਨਾ, ਮੰਨ ਲਓ ਵੀ ਫੂਡ ਇੰਡਸਟਰੀ 'ਚ। ਫਿਰ ਉਹ ਫੂਡ ਇੰਡਸਟਰੀ ਵਾਲਾ ਹੋਰ ਕੰਮ ਲੱਭਦਾ। ਅਗਲਾ ਤੁਹਾਨੂੰ ਕਹਿੰਦਾ ਵੀ ਤੂੰ ਪਹਿਲਾਂ ਕਿਹੜਾ ਕੰਮ ਕਰਿਆ? ਫਿਰ ਤੁਸੀਂ ਕਹਿੰਦੇ ਅਸੀਂ ਫੂਡ ਇੰਡਸਟਰੀ। ਬਹੁਤ ਔਖਾ ਹੋ ਜਾਂਦਾ ਫਿਰ ਤੁਹਾਨੂੰ ਇੱਕ ਇੰਡਸਟਰੀ 'ਚ ਦੂਜੀ ਇੰਡਸਟਰੀ ਦੇ ਵਿੱਚ ਜਾਣਾ। ਹੋ ਤਾਂ ਜਾਂਦਾ ਵੀ, ਐ ਨਹੀਂ ਹੈਗਾ ਵੀ ਹੁੰਦਾ ਨਹੀਂ, ਪਰ ਔਖਾ ਬਹੁਤ ਜ਼ਿਆਦਾ ਹੋ ਜਾਂਦਾ। ਕਿੱਥੇ ਤੁਸੀਂ ਸਿੱਧਾ ਇੱਕ ਵਾਰ ਜੀ 'ਚ ਜਾਓਗੇ, ਉੱਥੇ ਜਾ ਕੇ ਤੁਹਾਨੂੰ ਬਹੁਤ ਜ਼ਿਆਦਾ ਸੌਖਾ ਰਹੂਗਾ। ਸਿੱਧਾ ਹੀ ਤੁਸੀਂ ਉੱਥੇ ਹੌਲੀ ਹੌਲੀ ਕੰਮ ਸਿੱਖਦੇ ਸਿੱਖਦੇ ਸਟੂਡੈਂਟ ਤੋਂ ਜਦ ਤੱਕ ਵਰਕ ਪਰਮਿਟ ਤੇ ਜਾਓਗੇ, ਬਹੁਤ ਵਧੀਆ ਹੋਊਗਾ। ਉਦੋਂ ਬਾਅਦ ਤੁਸੀਂ ਹੋਰ ਸਿੱਖ ਜਾਓਗੇ, ਤੁਹਾਡਾ ਲੈਵਲ ਹੋਰ ਉੱਪਰ ਹੋ ਜਾਊਗਾ ਤੇ ਫਿਰ ਤੁਸੀਂ ਮਾਸਟਰ ਹੋ ਜਾਓਗੇ ਉਹ ਚੀਜ਼ ਦੇ। ਜਦੋਂ ਤੁਸੀਂ ਮਾਸਟਰ ਹੋ ਗਏ, ਉਦੋਂ ਬਾਅਦ ਤੁਸੀਂ ਉਸ ਦੀ ਇੱਕ ਅੱਧੀ ਸਰਟੀਫਿਕੇਸ਼ਨ ਵੀ ਕਰਨੀ ਪੈਂਦੀ ਆ। ਤੁਹਾਨੂੰ ਥੋੜ੍ਹੀ ਮੋਟੀ ਪੜ੍ਹਾਈ ਵੀ ਕਰਨੀ ਪੈ ਸਕਦੀ ਹੈ, ਬਹੁਤ ਜ਼ਿਆਦਾ ਔਖੀ ਨਹੀਂ ਹੁੰਦੀ, ਮਾੜੀ ਮੋਟੀ ਹੁੰਦੀ ਆ। ਉਹ ਕਰਕੇ ਉਦੋਂ ਬਾਅਦ ਤਾਂ ਫਿਰ ਤੁਸੀਂ ਸਰਟੀਫਾਈਡ ਉਹ ਚੀਜ਼ ਹੋ ਜਾਂਦੇ ਹੋ। ਮੰਨ ਲਓ ਵੀ ਸਰਟੀਫਾਈਡ ਮਕੈਨਿਕ ਹੋ ਗਏ, ਸਰਟੀਫਾਈਡ ਕਾਰਪੈਂਟਰ ਹੋ ਗਏ, ਤੁਸੀਂ ਉਹ ਹੋ ਜਾਂਦੇ। ਉਦੋਂ ਬਾਅਦ ਤੁਹਾਡੇ ਪੈਸੇ ਬਹੁਤ ਜ਼ਿਆਦਾ ਬਣਨੇ ਸ਼ੁਰੂ ਹੁੰਦੇ, ਫਿਰ ਤੁਸੀਂ ਆਪਦਾ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਹੋ। ਤੇ ਇਹ ਬਿਜ਼ਨਸ ਦੇ ਵਿੱਚ ਛੇਤੀ ਕੋਈ ਆਉਂਦਾ ਵੀ ਨਹੀਂ, ਕਿਉਂਕਿ ਪਹਿਲਾਂ ਤੁਹਾਨੂੰ ਇਹਦੇ ਵਿੱਚ 2-3 ਸਾਲ ਸਿੱਖਣਾ ਪੈਂਦਾ, ਫਿਰ ਸਰਟੀਫਾਈਡ ਹੋਣਾ ਪੈਂਦਾ। ਐ ਨਹੀਂ ਹੈ ਵੀ ਕੋਈ ਵੀ ਮੂੰਹ ਚੱਕ ਕੇ ਉਹਨੂੰ ਖੋਲ੍ਹ ਦੂਗਾ ਇਹ ਬਿਜ਼ਨਸ ਨੂੰ ਜਾਂ ਚਲਾ ਲੂਗਾ। ਉਹ ਉਹੀ ਬੰਦਾ ਚਲਾਊਗਾ ਜਿਹਨੂੰ ਇਹ ਐਕਸਪੀਰੀਅੰਸ ਆ। ਇਸ ਕਰਕੇ ਇਹ ਬਿਜ਼ਨਸਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਤੁਹਾਨੂੰ ਪੜ੍ਹਾਈ ਕਰਕੇ ਜਾਣਾ ਪੈਂਦਾ, ਉਹ ਬਿਜ਼ਨਸ ਬਹੁਤ ਵਧੀਆ ਹੁੰਦੇ ਨੇ, ਕਿਉਂਕਿ ਉਹਨੂੰ ਹਰੇਕ ਬੰਦਾ ਨਹੀਂ ਖੋਲ੍ਹ ਸਕਦਾ ਹੁੰਦਾ। ਉਹੀ ਖੋਲ੍ਹੂਗਾ ਜਿਹਨੂੰ ਜਾਣਕਾਰੀ ਆ। ਇਸ ਕਰਕੇ ਕਿਵੇਂ ਲੱਗੀ ਤੁਹਾਨੂੰ ਮੇਰੀ ਇਹ ਵੀਡੀਓ, ਜ਼ਰੂਰ ਦੱਸਿਓ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।